ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਦਾਤਾਰ ਪਿਤਾ ਜੀ ਨੇ ਕਿਰਪਾ ਕੀਤੀ। ਅੱਜ ਦੇ ਦਿਨ 1699 ਨੂੰ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਇਸ ਦਿਨ ਤੋਂ ਪਹਿਲਾਂ, ਆਉਣ ਤੋਂ ਪਹਿਲਾਂ ਸਰਬੱਤ ਸੰਗਤਾਂ ਨੂੰ ਦੂਰ ਦੂਰ ਆਡੇ ਤੱਕ ਹੁਕਮਨਾਮੇ ਭੇਜ ਕੇ ਇੱਕ ਵੱਡੀ ਇਕੱਤਰਤਾ ਦੇ ਰੂਪ ਵਿੱਚ ਸੰਗਤਾਂ ਨੂੰ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਬੁਲਾਇਆ। ਔਰ ਜੋ ਚੋਜ ਮੇਰੇ ਚੋਜੀ ਪ੍ਰੀਤਮ ਦਾਤਾਰ ਪਿਤਾ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਖੇਡਿਆ, ਉਹ ਬਿਰਤਾਂਤ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਕਿਵੇਂ ਸਤਿਗੁਰੂ ਜੀ ਨੇ ਭਰੀ ਸਭਾ ਦੇ ਅੰਦਰ ਜਿਨ੍ਹਾਂ ਦੀ ਗਿਣਤੀ ਇਤਿਹਾਸਕ ਹਵਾਲਿਆਂ ਦੇ ਅਨੁਸਾਰ ਤਕਰੀਬਨ 70 ਤੋਂ 80 ਹਜ਼ਾਰ ਦੇ ਵਿੱਚ ਹੈ, ਇਹ ਕਿੱਡਾ ਵੱਡਾ ਇਕੱਠ ਜਿੰਦੇ ਵਿੱਚ ਸਤਿਗੁਰ ਜੀ ਨੇ ਵਾਰੀ-ਵਾਰੀ ਇੱਕ ਇੱਕ ਕਰਕੇ ਪੰਜ ਸਿਰਾਂ ਦੀ ਮੰਗ ਕੀਤੀ ਹੈ ਤੇ ਸਤਿਗੁਰਾਂ ਦੇ ਹੁਕਮ ਨੂੰ ਮੰਨ ਕੇ ਵਾਰੀ-ਵਾਰੀ ਗੁਰੂ ਕੇ ਲਾਲ ਗੁਰੂ ਦੇ ਚਰਨਾਂ ਵਿੱਚ ਆਪਣਾ ਸੀਸ ਦੇਣ ਲਈ ਖੜੇ ਹੋਏ। ਮੇਰੇ ਦਾਤਾਰ ਪਿਤਾ ਜੀ ਨੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਫਿਰ ਆਪ ਉਹਨਾਂ ਕੋਲੋਂ ਅੰਮ੍ਰਿਤ ਦੀ ਦਾਤ ਲਈ। ਸਤਿਗੁਰ ਜੀ ਨੇ ਕਿਰਪਾ ਕਰਕੇ ਇਹ ਜਿੰਨਾ ਬਿਰਤਾਂਤ ਸਿਰਜਿਆ, ਇਹਨੂੰ ਨਾਮ ਦਿੱਤਾ ਗਿਆ ਖਾਲਸੇ ਦੀ ਸਿਰਜਣਾ, ਖਾਲਸੇ ਦਾ ਪ੍ਰਗਟ ਦਿਹਾੜਾ। ਪ੍ਰਗਟ ਜਦੋਂ ਕੋਈ ਚੀਜ਼ ਹੁੰਦੀ ਹੈ, ਇਹ ਸ਼ਬਦ ਬੜਾ ਪਿਆਰਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਬਾਬਤ ਅਸੀਂ ਪੜ੍ਹਦੇ ਹਾਂ ਨਾ ਸ਼ਬਦ ਕਿ ਸਤਿਗੁਰ ਨਾਨਕ ਪ੍ਰਗਟਿਆ। ਪ੍ਰਗਟਿਆ ਦਾ ਮਤਲਬ ਹੁੰਦਾ ਹੈ ਪ੍ਰਗਟ ਹੋਣਾ। ਪ੍ਰਗਟ ਹੋਣ ਦਾ ਮਤਲਬ ਹੁੰਦਾ ਹੈ ਜੋ ਚੀਜ਼ ਪਹਿਲੋਂ ਮੌਜੂਦ ਹੈ, ਉਸ ਮੌਜੂਦ ਹੋਈ ਚੀਜ਼ ਨੂੰ ਸੰਸਾਰ ਦੇ ਅੰਦਰ ਪ੍ਰਗਟ ਕਰਨਾ, ਵਿਖਿਆਤ ਕਰਨਾ, ਉਹਨੂੰ ਕਹਿੰਦੇ ਨੇ ਪ੍ਰਗਟ ਕਰਨਾ।
ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕੀਤੀ, ਇਹ ਜਿਹੜੀ ਸੋਚ ਸਤਿਗੁਰ ਨੇ ਸੰਸਾਰ ਦੇ ਅੰਦਰ ਦਿੱਤੀ, ਇਹ ਜਿਹੜਾ ਮਾਰਗ ਬਾਬੇ ਨਾਨਕ ਨੇ ਚਲਾਇਆ ਹੈ, ਇਸ ਮਾਰਗ ਨੂੰ ਸਤਿਗੁਰ ਨੇ ਆਖਿਆ ਸੀ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਪੰਥ, ਪੰਥ ਦਾ ਮਤਲਬ ਹੁੰਦਾ ਹੈ ਰਾਹ, ਨਿਰਮਲ ਦਾ ਮਤਲਬ ਹੁੰਦਾ ਹੈ ਪਵਿੱਤਰ, ਜਿਹਦੇ ਅੰਦਰ ਕੋਈ ਮੈਲ ਨਾ ਹੋਵੇ ਉਹਨੂੰ ਕਹਿੰਦੇ ਨੇ ਨਿਰਮਲ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇਸ ਸੰਸਾਰ, ਇਸ ਜਗਤ ਦੇ ਅੰਦਰ ਇੱਕ ਰਾਹ ਮੁਕੰਮਲ ਤਿਆਰ ਕੀਤਾ, ਜਿਹੜਾ ਪਵਿੱਤਰ ਰਾਹ ਹੈ। ਜਿਸ ਰਸਤੇ ਤੇ ਚੱਲਣਾ ਦਾਤਾ ਜੀ ਕਹਿੰਦੇ ਨੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਉਹ ਚੱਲੇਗਾ ਜਿਹੜਾ ਆਪਣੇ ਆਪ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਹੁਕਮ ਦੇ ਵਿੱਚ ਚੱਲਦਿਆਂ ਹੋਇਆਂ, ਕਰਤੇ ਕਰਤਾਰ ਅਕਾਲ ਪੁਰਖ ਦੇ ਹੁਕਮ ਵਿੱਚ ਚੱਲਦਿਆਂ ਹੋਇਆਂ ਆਪਣੀ ਕਰਨੀ ਨੂੰ, ਆਪਣੀ ਰਹਿਤ ਨੂੰ, ਆਪਣੀ ਸੋਚ ਨੂੰ, ਆਪਣੀ ਜੀਵਨ ਸ਼ੈਲੀ ਨੂੰ ਨਿਰਮਲ ਕਰੇਗਾ। ਜਿਹੜਾ ਨਿਰਮਲ ਹੋਏਗਾ ਉਹ ਇਸ ਰਸਤੇ ਦਾ ਪਾਂਧੀ ਬਣੇਗਾ। ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਇੱਕ ਪੰਕਤੀ ਤੁਸੀਂ ਪੜ੍ਹਦੇ ਹੋ, ਪਾਤਸ਼ਾਹ ਜੀ ਕਹਿੰਦੇ ਨੇ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਸਤਿਗੁਰੂ ਜੀ ਸਚਿਆਰ ਕਿਵੇਂ ਬਣੀਏ? ਤੀਰਥਾਂ ਤੇ ਨਹਾਤਿਆਂ ਕੋਈ ਸਚਿਆਰ ਬਣ ਸਕਦਾ ਹੈ? ਬਾਬਾ ਨਾਨਕ ਜੀ ਕਹਿੰਦੇ ਨੇ ਨਹੀਂ ਬਣ ਸਕਦਾ। ਜੇ ਕੋਈ ਉਮਰ ਦੇ ਜਿੰਨੀ ਆਰਬਲਾ ਰੱਬ ਜੀ ਨੇ ਦਿੱਤੀ ਹੈ, ਸਾਰੀ ਆਰਬਲਾ ਜ਼ੁਬਾਨ ਤੋਂ ਬੋਲੇ ਨਾ, ਚੁੱਪ ਰਹੇ, ਕਿ ਚੁੱਪ ਰਹਿਣ ਦੇ ਨਾਲ ਕੋਈ ਨਿਰਮਲ ਹੋ ਸਕਦਾ ਹੈ? ਬਾਬੇ ਨਾਨਕ ਨੇ ਆਖਿਆ ਨਹੀਂ। ਜੇ ਕੋਈ ਬੰਦਾ ਸਾਰੀ ਦੁਨੀਆ ਦੀ ਮਾਇਆ ਪੰਡਾਂ ਬੰਨ ਬੰਨ ਕੇ ਰੱਖ ਲਵੇ ਤੇ ਆਖੇ ਮੈਂ ਰੱਜ ਗਿਆ, ਮੈਂ ਤ੍ਰਿਪਤ ਹੋ ਗਿਆ, ਤੇ ਉਹ ਆਪਣੀ ਤ੍ਰਿਪਤੀ ਨੂੰ ਆਖੇ ਵੀ ਹੁਣ ਮੈਂ ਨਿਰਮਲ ਹਾਂ, ਬਾਬਾ ਨਾਨਕ ਜੀ ਕਹਿੰਦੇ ਨੇ ਨਹੀਂ ਨਿਰਮਲ ਹੋ ਸਕਦਾ। ਸਤਿਗੁਰੂ ਜੀ ਫਿਰ ਕਿਵੇਂ ਨਿਰਮਲ ਹੋਏਗਾ? ਤੇ ਪਾਤਸ਼ਾਹ ਕਹਿੰਦੇ ਨੇ ਨਿਰਮਲ ਹੋਣ ਦੇ ਲਈ, ਸਚਿਆਰ ਹੋਣ ਦੇ ਲਈ ਇੱਕੋ ਹੀ ਕਰਮ ਕਰਨਾ ਜ਼ਰੂਰੀ ਹੈ। ਦਾਤਾ ਜੀ ਉਹ ਕਿਹੜਾ ਕਰਮ ਕਰਨਾ ਜ਼ਰੂਰੀ ਹੈ? ਤੇ ਬਾਬਾ ਨਾਨਕ ਜੀ ਕਹਿੰਦੇ ਨੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਾਹਿਬ ਕਹਿੰਦੇ ਨੇ ਤੈਨੂੰ ਕਰਤੇ ਦੇ ਹੁਕਮ ਵਿੱਚ, ਕਰਤੇ ਦੀ ਰਜ਼ਾ ਵਿੱਚ ਚੱਲਣਾ ਪਏਗਾ। ਜਿਹੜਾ ਹੁਕਮ ਕਰਤੇ ਨੇ ਤੇਰੇ ਨਾਲ ਲਿਖਿਆ, ਧਿਆਨ ਦੇਣਾ, ਇਹ ਸਫ਼ਰ ਹੈ। ਇਹ ਐਸਾ ਨਹੀਂ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਵਿੱਚ ਖਿਆਲ ਪੈਦਾ ਹੋਇਆ ਤੇ ਸਤਿਗੁਰ ਨੇ ਹੁਕਮਨਾਮੇ ਭੇਜ ਦਿੱਤੇ ਤੇ ਸੰਗਤਾਂ ਇਕੱਠੀਆਂ ਹੋ ਗਈਆਂ ਤੇ ਸਤਿਗੁਰ ਨੇ ਆਖਿਆ ਵੀ ਚਲੋ ਹੁਣ ਮੈਂ ਖਾਲਸਾ ਸਾਜਣਾ ਹੈ, ਮੈਂ ਅੰਮ੍ਰਿਤ ਛਕਾਣਾ ਹੈ, ਮੈਨੂੰ ਸਿਰ ਚਾਹੀਦਾ ਹੈ। ਨਹੀਂ, ਇਹ ਕੋਈ ਇੰਨੇ ਛੋਟੇ ਸਮੇਂ ਵਿੱਚ ਸਿਰਜਿਆ ਹੋਇਆ ਕੋਈ ਬਿਰਤਾਂਤ ਨਹੀਂ ਹੈ। ਇਹ ਇੱਕ ਪੂਰਨ ਮਨੁੱਖ ਦੀ ਘਾੜਤ ਹੈ ਜਿਹਨੂੰ ਘੜਨ ਦੇ ਵਿੱਚ 239 ਸਾਲ ਲੱਗੇ ਨੇ। 239 ਸਾਲ ਲੱਗੇ ਨੇ। 10 ਜਾਮੇ ਜਿਹਦੇ ਲਈ ਬਾਬੇ ਨਾਨਕ ਦੀ ਜੋਤ ਨੇ ਧਾਰਨ ਕੀਤੇ ਨੇ, ਕਰਤੇ ਦੀ ਜੋਤ ਨੇ, ਜਿਹਨੂੰ ਸਾਹਿਬ ਕਹਿੰਦੇ ਨੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ, ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ। ਇਹ ਉਹ ਜੋਤ ਹੈ ਜਿਹੜੀ ਬਾਬੇ ਨਾਨਕ ਤੋਂ ਸ਼ੁਰੂ ਹੋਈ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ ਗਈ ਹੈ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਰਪਾ ਕਰਕੇ ਉਹ ਜੋਤ ਫਿਰ ਸ਼ਬਦ ਦੇ ਅੰਦਰ ਟਿਕਾ ਕੇ ਆਖਿਆ, ਸਿੱਖੋ ਅੱਜ ਤੋਂ ਬਾਅਦ ਤੁਹਾਡਾ ਸਰੀਰ ਸਰੀਰ ਕਰਕੇ ਤੁਹਾਡਾ ਕੋਈ ਗੁਰੂ ਨਹੀਂ ਹੋਏਗਾ, ਤੁਹਾਡਾ ਗੁਰੂ ਹੋਏਗਾ ਸ਼ਬਦ। ਇਹ ਇੱਕ ਮੁਕੰਮਲ ਪੈਂਡਾ ਹੈ ਜਿਹੜਾ ਬਾਬੇ ਨਾਨਕ ਤੋਂ ਲੈ ਕੇ ਆਰੰਭ ਹੋਇਆ ਹੈ, ਜਿਹਨੂੰ ਘੜਨ ਦੇ ਵਿੱਚ 239 ਸਾਲ ਲੱਗੇ ਨੇ। ਸਾਧ ਸੰਗਤ ਜੀ, ਇੰਨਾ ਸੌਖਾ ਨਹੀਂ ਹੈ। ਅਸੀਂ ਤੇ ਬੜੇ ਸੌਖੇ ਸ਼ਬਦਾਂ ਵਿੱਚ ਇਸ ਚੀਜ਼ ਦਾ ਖੰਡਨ ਕਰਕੇ ਟੁਰ ਜਾਂਦੇ ਹਾਂ ਜੀ, ਅੰਮ੍ਰਿਤ ਦੀ ਕੀ ਜ਼ਰੂਰਤ ਹੈ, ਮਨ ਸੁੱਚਾ ਹੋਣਾ ਚਾਹੀਦਾ ਹੈ। ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਮਨ ਸੁੱਚਾ ਨਹੀਂ ਸੀ ਹੈਗਾ ਵੀ ਉਹਨਾਂ ਨੇ ਪੰਜਾਂ ਨੂੰ ਅੰਮ੍ਰਿਤ ਛਕਾ ਕੇ ਆਖਿਆ ਵੀ ਅੰਮ੍ਰਿਤ ਛਕਾਓ ਮੋਹਿ ਜੈਸੇ ਤੁਮ ਲੀਨੋ, ਵੀ ਜਿਵੇਂ ਮੈਂ ਤੁਹਾਨੂੰ ਅੰਮ੍ਰਿਤ ਛਕਾਇਆ ਤੁਸੀਂ ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ। ਹੁਣ ਕਿ ਜਿਸ ਚੀਜ਼ ਦੀ ਜ਼ਰੂਰਤ ਗੁਰੂ ਨੂੰ ਹੈ, ਉਸ ਚੀਜ਼ ਦੀ ਜ਼ਰੂਰਤ ਅੱਜ ਸਿੱਖ ਨੂੰ ਨਹੀਂ ਹੈ। ਉਹਦਾ ਖੰਡਨ ਕਰ ਦੇਣਾ ਬੜਾ ਸੌਖਾ ਹੈ, ਪਰ ਉਹਨੂੰ ਸਮਝਣ ਦੇ ਲਈ ਸਾਨੂੰ ਪੂਰਾ ਬਿਰਤਾਂਤ ਸਮਝਣਾ ਪਏਗਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ 1699 ਦੀ ਵਿਸਾਖੀ ਤੱਕ ਦਾ ਪੂਰਾ ਬਿਰਤਾਂਤ। ਜਿਹੜੀ ਗੱਲ ਸਤਿਗੁਰ ਨੇ ਬਾਣੀ ਵਿੱਚ ਕੀਤੀ ਹੈ ਨਾ ਅੰਮ੍ਰਿਤ ਦੀ, ਤੁਸੀਂ ਹੁਣੇ ਸ਼ਬਦ ਪੜ੍ਹਿਆ ਮੇਰੇ ਸਤਿਗੁਰ ਪਾਤਸ਼ਾਹ ਜੀ ਦੀ ਬਾਣੀ ਵਿੱਚੋਂ, ਗੁਰਮੁਖ ਪਿਆਰੇ ਪੜ੍ਹ ਰਹੇ ਸਨ, ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ। ਕਿਹੜਾ ਅੰਮ੍ਰਿਤ ਪਾਨ ਕਰਨਾ ਹੈ? ਤੁਸੀਂ ਅੰਮ੍ਰਿਤ ਪੀ ਰਹੇ ਹੋ, ਇੱਕ ਗੁਰਬਾਣੀ ਦਾ ਅੰਮ੍ਰਿਤ ਗੁਰੂ ਕੀ ਗੋਦ ਵਿੱਚ ਬੈਠ ਕੇ, ਇਹ ਵੀ ਅੰਮ੍ਰਿਤ ਹੈ ਜਿਹੜਾ ਤੁਸੀਂ ਸ਼ਬਦ ਦਾ ਅੰਮ੍ਰਿਤ ਪੀ ਰਹੇ ਹੋ ਸਾਧ ਸੰਗਤ ਵਿੱਚ ਬੈਠ ਕੇ, ਜਿਹਨੂੰ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਸਾਧ ਸੰਗਤ ਵਿੱਚ ਬੈਠ ਕੇ ਆਤਮਿਕ ਜੀਵਨ ਦੇਣ ਵਾਲਾ ਸਤਿਗੁਰ ਦਾ ਨਾਮ ਰੂਪੀ ਅੰਮ੍ਰਿਤ ਪੀਵੋ।
ਇਹਦੇ ਲਈ ਸਤਿਗੁਰ ਨੇ ਸਾਨੂੰ ਦੋ ਵੇਲੇ ਦੀ ਸੰਗਤ ਦਿੱਤੀ ਹੈ, ਇਹ ਅੰਮ੍ਰਿਤ ਪੀਣ ਦੇ ਲਈ। ਇਸ ਅੰਮ੍ਰਿਤ ਬਾਬਤ ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ ਨੇ, ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ, ਨਾਨਕ ਅੰਮ੍ਰਿਤ ਏਕ ਹੈ। ਪਾਤਸ਼ਾਹ ਕਹਿੰਦੇ ਨੇ ਅੰਮ੍ਰਿਤ ਇੱਕੋ ਹੀ ਹੈ, ਅੰਮ੍ਰਿਤ 2, 4, 10, 12, 15 ਨਹੀਂ। ਅੰਮ੍ਰਿਤ ਨੂੰ ਵੰਡਿਆ ਨਹੀਂ ਜਾ ਸਕਦਾ। ਅੰਮ੍ਰਿਤ ਦਾ ਮਤਲਬ ਹੀ ਹੈ ਜਿਹਨੂੰ ਪੀ ਕੇ ਮੌਤ ਵਿਸਰ ਜਾਏ, ਜਿਹਨੂੰ ਪੀ ਕੇ ਮੌਤ ਭੁੱਲ ਜਾਏ। ਤੁਸੀਂ ਇਸ ਦੁਨੀਆ ਦਾ ਇਤਿਹਾਸ ਪੜ੍ਹ ਕੇ ਦੇਖੋ, ਬੜੇ ਲੋਕਾਂ ਨੇ ਸਮੇਂ-ਸਮੇਂ ਤੇ ਯਤਨ ਕੀਤੇ ਨੇ ਕਿ ਸਾਨੂੰ ਕੋਈ ਅੰਮ੍ਰਿਤ ਮਿਲ ਜਾਏ। ਸਿਕੰਦਰ ਦਾ ਜ਼ਿਕਰ ਬੜਾ ਮਿਲਦਾ ਇਸ ਪ੍ਰਥਾਏ ਵੀ ਉਹ ਬੜਾ ਯਤਨ ਕਰਦਾ ਰਿਹਾ ਹੈ ਕਿ ਮੈਨੂੰ ਆਬੇ ਹਯਾਤ ਮਿਲੇ, ਮੈਨੂੰ ਅੰਮ੍ਰਿਤ ਮਿਲੇ। ਅੰਮ੍ਰਿਤ ਨੂੰ ਮੁਸਲਮਾਨ ਵੀਰ ਜਿਹੜੇ ਨੇ ਉਹਨਾਂ ਦੀ ਸ਼ੈਲੀ ਵਿੱਚ ਇਸ ਸ਼ਬਦ ਨੂੰ ਕਿਹਾ ਜਾਂਦਾ ਹੈ ਆਬੇ ਹਯਾਤ। ਆਬੇ ਹਯਾਤ ਦਾ ਮਤਲਬ ਹੈ ਉਹ ਅੰਮ੍ਰਿਤ, ਉਹ ਹਯਾਤ, ਉਹ ਪਾਣੀ ਜਿਹਦੇ ਚੋਂ ਜੀਵਨ ਮਿਲਦਾ ਹੈ। ਤੇ ਇਹ ਸਮਝਿਆ ਗਿਆ ਵੀ ਅੰਮ੍ਰਿਤ ਇੱਕ ਐਸੀ ਵਸਤੂ ਹੈ, ਇੱਕ ਐਸਾ ਪਦਾਰਥ ਹੈ ਜਿਹਨੂੰ ਪੀ ਲਵਾਂਗੇ, ਖਾ ਲਵਾਂਗੇ, ਮੌਤ ਨਹੀਂ ਹੋਏਗੀ। ਮੇਰੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਮਰਨਾ ਨਿਸ਼ਚਿਤ ਹੈ, ਪਰ ਦਾਤਾ ਜੀ ਕਹਿੰਦੇ ਨੇ ਮੈਂ ਤੈਨੂੰ ਮਰਨ ਤੋਂ ਪਹਿਲਾਂ ਉਹ ਅੰਮ੍ਰਿਤ ਦੇਣਾ ਚਾਹਨਾ ਜਿਸ ਅੰਮ੍ਰਿਤ ਨੂੰ ਪੀਣ ਤੋਂ ਬਾਅਦ ਬਾਬਾ ਕਬੀਰ ਸਾਹਿਬ ਜੀ ਦਾ ਬਚਨ ਹੈ ਨਾ, ਬਾਬਾ ਜੀ ਕਹਿੰਦੇ ਨੇ ਜਿਹ ਮਰਨੈ ਸਭ ਜਗਤ ਤਰਾਸਿਆ। ਬਾਬਾ ਜੀ ਕਹਿੰਦੇ ਨੇ ਜਿਸ ਮਰਨ ਤੋਂ ਸਾਰੇ ਲੋਕ ਤਰਾਹ ਤਰਾਹ ਕੰਬਦੇ ਪਏ ਨੇ, ਕਿਤੇ ਮੌਤ ਨਾ ਆ ਜਾਏ, ਕਿਤੇ ਮਰਨਾ ਨਾ ਪੈ ਜਾਏ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਜਿਹ ਮਰਨੈ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਬਾਬਾ ਜੀ ਕਹਿੰਦੇ ਨੇ ਮੈਨੂੰ ਉਹ ਮੌਤ ਮਿਲ ਗਈ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਮੈਂ ਉਹ ਮੌਤ ਮਾਨ ਲਈ ਹੈ, ਮੈਨੂੰ ਉਹ ਮੌਤ ਮਿਲੀ ਹੈ। ਕਿਵੇਂ ਮਿਲੀ ਹੈ? ਬਾਬਾ ਜੀ ਕਹਿੰਦੇ ਨੇ ਉਹ ਮੌਤ ਮੈਨੂੰ ਮਿਲੀ ਹੈ ਗੁਰੂ ਦੇ ਸ਼ਬਦ ਵਿੱਚੋਂ। ਜੇ ਮਰਨੈ ਗੁਰ ਸ਼ਬਦ, ਜੇ ਮਰਨੈ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਮੈਂ ਉਹ ਮੌਤ ਮਾਣੀ ਹੈ ਗੁਰੂ ਦੇ ਸ਼ਬਦ ਵਿੱਚ ਮਰ ਕੇ। ਜਿਨਨੇ ਗੁਰੂ ਦੇ ਸ਼ਬਦ ਵਿੱਚ ਆਪਣਾ ਆਪਾ ਮਾਰ ਦਿੱਤਾ ਹੈ, ਉਹਨੂੰ ਇਹ ਮੌਤ ਮਿਲੀ ਹੈ। ਇਹ ਮੌਤ ਕਿਵੇਂ? ਫਿਰ ਸਤਿਗੁਰ ਜੀ ਨੂੰ ਬਾਣੀ ਵਿੱਚ ਕਹਿੰਦੇ ਨੇ ਸ਼ਬਦ ਮਰੋ ਫਿਰ ਜੀਵੋ ਸਦੇ। ਸਤਿਗੁਰ ਕਹਿੰਦੇ ਨੇ ਸ਼ਬਦ ਵਿੱਚ ਮਰ, ਫਿਰ ਸਦਾ ਦਾ ਆਤਮਿਕ ਜੀਵਨ ਤੈਨੂੰ ਮਿਲੇਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਦਾਤਾ ਜੀ ਨੇ ਨਾ ਅੱਜ ਦੇ ਦਿਨ ਸਾਨੂੰ ਇਹ ਅੰਮ੍ਰਿਤ ਦਿੱਤਾ ਹੈ, ਜਿਹੜੀ ਇੱਕ ਬਾਹਰੀ ਰਹਿਤ ਦੇ ਰੂਪ ਵਿੱਚ ਸਤਿਗੁਰ ਨੇ ਸਾਨੂੰ ਬਖਸ਼ਿਆ ਹੈ। ਗੁਰਬਾਣੀ ਸਾਡੇ ਜੀਵਨ ਦੀ ਆਤਮਿਕ ਰਹਿਤ ਹੈ, ਚੇਤੇ ਰੱਖਿਓ। ਗੁਰਬਾਣੀ ਨੂੰ ਪੜ੍ਹਿਆ, ਗੁਰਬਾਣੀ ਨੂੰ ਸਮਝਿਆ ਆਤਮਿਕ ਜੀਵਨ ਪ੍ਰਾਪਤ ਹੋਣਾ ਹੈ। ਸਤਿਗੁਰ ਨੇ ਇਹਦੇ ਨਾਲ ਨਾਲ ਇੱਕ ਬਾਹਰ ਵੀ ਸਾਨੂੰ ਰਹਿਤ ਦੇ ਦਿੱਤੀ। ਜਿਵੇਂ ਜ਼ਿਮੀਂਦਾਰ ਫਸਲ ਬੀਜਦਾ ਨਾ ਖੇਤ ਦੇ ਅੰਦਰ, ਬੀਜ ਬੀਜਿਆ ਖੇਤ ਦੇ ਅੰਦਰ, ਬੀਜ ਬੀਜਣ ਤੋਂ ਬਾਅਦ ਉਹਨੇ ਖੇਤ ਦੇ ਚਾਰੇ ਪਾਸੇ ਵਾੜ ਕਰ ਦਿੱਤੀ। ਕਿਸੇ ਨੇ ਪੁੱਛਿਆ ਵੀ ਤੂੰ ਖੇਤ ਨੂੰ ਚਾਰੇ ਪਾਸਿਓਂ ਵਾੜ ਕਿਉਂ ਕੀਤੀ, ਤਾਰਾਂ ਕਿਉਂ ਲਾ ਦਿੱਤੀਆਂ ਚਾਰੇ ਪਾਸੇ? ਤੂੰ ਇੰਨਾ ਸੋਹਣਾ ਖੇਤ ਵਾਹਿਆ, ਬੀਜ ਬੀਜਿਆ, ਇਹਦੇ ਅੰਦਰ ਖੇਤ ਦੇ ਅੰਦਰ ਬੀਜ ਪੁੰਗਰਿਆ, ਸੋਹਣੀ ਫਸਲ ਉਗਾਈਏ, ਤੂੰ ਹੁਣ ਇਹਨੂੰ ਚਾਰੇ ਪਾਸੇ ਵਾੜ ਕਿਉਂ ਕਰ ਦਿੱਤੀ? ਇਹਨੂੰ ਚਾਰੇ ਪਾਸੇ ਤੂੰ ਇਹ ਤਾਰਾਂ ਕਿਉਂ ਵਲ ਦਿੱਤੀਆਂ ਨੇ ਕੰਡੇ ਵਾਲੀਆਂ? ਉਹ ਕਹਿੰਦਾ ਇਸ ਕਰਕੇ ਤਾਰਾਂ ਵਲੀਆਂ ਨੇ ਤਾਂ ਕਿ ਇਨ ਉੱਗੇ ਹੋਏ ਬੀਜ ਨੂੰ, ਇਸ ਫਸਲ ਨੂੰ ਕੋਈ ਅਵਾਰਾ ਪਸ਼ੂ ਖਾ ਨਾ ਜਾਏ। ਧਿਆਨ ਦੇਣਾ, ਮੈਂ ਇਸ ਕਰਕੇ ਇਹਨੂੰ ਚਾਰੇ ਪਾਸਿਓਂ ਵਾੜ ਕੀਤੀ ਏ ਤਾਂ ਕਿ ਇਹਦੇ ਅੰਦਰ ਉੱਗੀ ਹੋਈ ਫਸਲ ਜਿਹਦੇ ਤੇ ਮੈਂ ਬੜੀ ਮਿਹਨਤ ਕੀਤੀ ਹੈ, ਇਹਨੂੰ ਕੋਈ ਅਵਾਰਾ ਪਸ਼ੂ ਨਾ ਖਾ ਜਾਏ, ਇਸ ਲਈ ਮੈਂ ਇਹਦੇ ਚਾਰ ਚੁਫੇਰੇ ਵਾੜ ਕੀਤੀ ਏ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਨਾ 1699 ਦੀ ਵਿਸਾਖੀ ਨੂੰ ਦਾਤਾ ਜੀ ਨੇ 239 ਸਾਲ ਦੇ ਸਫ਼ਰ ਤੋਂ ਬਾਅਦ ਜਦੋਂ ਸਿੱਖ ਨੇ ਆਤਮਿਕ ਜੀਵਨ ਜੀਣਾ ਸਿੱਖ ਲਿਆ ਗੁਰੂ ਦੀ ਗੋਦ ਵਿੱਚ ਬੈਠ ਕੇ, ਮੇਰੇ ਸਤਿਗੁਰ ਨੇ ਫਿਰ ਇਹਨੂੰ ਇੱਕ ਬਾਹਰੋਂ ਮਰਿਆਦਾ ਦੇ ਕੇ ਬਾਹਰੋਂ ਇੱਕ ਵਾੜ ਕੀਤੀ ਹੈ। ਸਤਿਗੁਰ ਨੇ ਆਖਿਆ ਵੀ ਆ ਤੈਨੂੰ ਮੈਂ ਬਾਹਰੋਂ ਇੱਕ ਵਾੜ ਦੇ ਕੇ ਚੱਲਿਆ, ਪਰ ਚੇਤੇ ਰੱਖੀ, ਇਹ ਨਾ ਸੋਚੀ ਵੀ ਤੂੰ ਅੰਮ੍ਰਿਤ ਛਕ ਲਿਆ ਤੇ ਤੂੰ ਪੂਰਾ ਹੋ ਗਿਆ। ਇਹ ਨਾ ਸੋਚੀ ਤੂੰ ਅੰਮ੍ਰਿਤ ਪੀ ਲਿਆ ਗੁਰੂ ਦੀ ਗੋਦ ਵਿੱਚ ਬੈਠ ਕੇ ਪੰਜਾਂ ਪਿਆਰਿਆਂ ਦੇ ਕੋਲੋਂ ਤੇ ਹੁਣ ਤੈਨੂੰ ਆਜ਼ਾਦੀ ਮਿਲ ਗਈ ਹੈ, ਤੂੰ ਕੁਝ ਵੀ ਕਰ ਸਕਣਾ ਹੈ। ਬ੍ਰਾਹਮਣ ਨੇ ਆਖਿਆ ਨਾ ਵੀ ਜੇ ਤੁਸੀਂ ਜਨੇਊ ਪਾ ਲੋਗੇ ਤੁਹਾਡਾ ਮੈਂ ਗੁਰੂ ਬਣ ਜਾਵਾਂਗਾ ਤੇ ਤੁਹਾਨੂੰ ਫਿਰ ਆਜ਼ਾਦੀ ਹੋਏਗੀ, ਤੁਸੀਂ ਜੋ ਕਰੋ ਤੁਹਾਡੇ ਉਹ ਕੀਤੇ ਕਰਮ ਮਾਫ ਹੋ ਜਾਣਗੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਨਹੀਂ। ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਬਚਨ ਤੁਸੀਂ ਪੜ੍ਹਿਆ ਨਾ, ਦਾਤਾ ਜੀ ਨੇ ਕੀ ਬਚਨ ਆਖੇ? ਪਾਤਸ਼ਾਹ ਕਹਿੰਦੇ ਨੇ ਰਹਿਤ ਬਿਨਾ ਨਹਿ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਸਤਿਗੁਰ ਕਹਿੰਦੇ ਨੇ ਰਹਿਤ ਤੋਂ ਬਿਨਾ ਸਿੱਖ ਨਹੀਂ ਕਹਾ ਸਕਦਾ ਕੋਈ। ਰਹਿਣੀ ਰਹਿ ਸੋਈ ਸਿੱਖ ਮੇਰਾ, ਜਿਹੜਾ ਰਹਿਣੀ ਵਿੱਚ ਰਹੇਗਾ ਉਹ ਮੇਰਾ ਸਿੱਖ ਹੋਏਗਾ। ਜਿਹੜਾ ਰਹਿਣੀ ਵਿੱਚ ਨਹੀਂ, ਦਾਤਾ ਜੀ ਕਹਿੰਦੇ ਨੇ ਸਿਰਫ ਬਾਹਰੀ ਲਿਬਾਸ ਨਹੀਂ ਕੁਝ ਕਰੇਗਾ। ਬਾਹਰੀ ਲਿਬਾਸ ਇੱਕ ਬਾਹਰੀ ਪਹਿਰਾਵਾ, ਇੱਕ ਵਾੜ ਖੇਤ ਦੀ। ਇਸ ਕਰਕੇ ਤਾਂ ਕਿ ਦਾਤਾ ਜੀ ਕਹਿੰਦੇ ਨੇ ਤੈਨੂੰ ਪਛਾਣ ਰਵੇ, ਤੈਨੂੰ ਬਾਹਰੋਂ ਵੀ ਸਤਿਗੁਰ ਨੇ ਪਰਪੱਕਤਾ ਦੇ ਦਿੱਤੀ, ਅੰਦਰੋਂ ਤੇ ਦਿੱਤੀ 239 ਸਾਲ ਲਾ ਕੇ ਬਾਣੀ ਦੇ ਰੂਪ ਵਿੱਚ। ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ, ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੇ, ਨਾਨਕ ਅੰਮ੍ਰਿਤ ਮਨੈ ਮਾਹੇ ਪਾਈਐ ਗੁਰ ਪ੍ਰਸਾਦ। ਉਹ ਤੇ ਸਾਨੂੰ ਸਤਿਗੁਰ ਨੇ ਦਿੱਤਾ ਹੀ ਦਿੱਤਾ। ਫਿਰ ਸਤਿਗੁਰ ਨੇ ਇੱਕ ਰਹਿਤ ਦੇ ਦਿੱਤੀ ਸਾਨੂੰ। ਖਾਲਸੇ ਨੂੰ ਪਤਾ ਉਪਦੇਸ਼ ਕੀ ਕੀਤਾ ਮੇਰੇ ਸਤਿਗੁਰ ਨੇ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ। ਪੜੋ ਸਤਿਗੁਰਾਂ ਦੇ ਬਚਨ। ਪਾਤਸ਼ਾਹ ਕਹਿੰਦੇ ਨੇ ਜਾਗਤ ਜੋਤ ਜਪੈ ਨਿਸਬਾਸੁਰ, ਜਿਹੜਾ ਜਾਗਦੀ ਜੋਤ ਨੂੰ ਜਪਦਾ ਹੈ, ਕਿਹਨੂੰ ਜਪਦਾ? ਜਾਗਤੀ ਜੋਤ ਨੂੰ। ਜਾਗਦੀ ਜੋਤ ਕਿਹੜੀ ਹੈ? ਦੁਨੀਆ ਦੀਆਂ ਜਗਾਈਆਂ ਹੋਈਆਂ ਜੋਤਾਂ ਬੁਝ ਜਾਂਦੀਆਂ ਨੇ, ਲੋਕ ਭੈਭੀਤ ਹੋ ਜਾਂਦੇ ਨੇ। ਮੰਦਰ ਵਿੱਚ ਜੋਤ ਜਗਾਈ, ਬੁਝ ਗਈ, ਲੋਕਾਂ ਨੂੰ ਤਰੇਲੀਆਂ ਆ ਜਾਂਦੀਆਂ ਨੇ, ਜੋਤ ਬੁਝ ਗਈ ਹੈ, ਮਾਤਾ ਦੀ ਕਰੋਪੀ ਹੋ ਗਈ ਹੈ। ਸਤਿਗੁਰ ਕਹਿੰਦੇ ਨੇ ਜੋਤ ਉਹ ਜਗਾ ਕੇ ਤੈਨੂੰ, ਉਹ ਜੋਤ ਆਪਣੇ ਅੰਦਰ ਜਗਾ ਜਿਹੜੀ ਸਦਾ ਹੀ ਜਗ ਰਹੀ ਹੈ। ਕਿਹੜੀ ਜੋਤ? ਪਰਮਾਤਮਾ ਅਕਾਲ ਪੁਰਖ ਕਰਤੇ ਦੀ, ਰੱਬ ਜੀ ਦੀ, ਇੱਕ ਓੰਕਾਰ ਦੀ। ਸਾਹਿਬ ਕਹਿੰਦੇ ਨੇ ਜਿਹੜਾ ਉਸ ਇੱਕ ਜੋਤ ਨੂੰ ਮੰਨਦਾ ਹੈ, ਜਿਹੜਾ ਬਾਹਰੀਆਂ ਜੋਤਾਂ ਨੂੰ ਨਹੀਂ ਪੂਜਦਾ, ਜਿਹੜਾ ਬਾਹਰੀਆਂ ਜੋਤਾਂ ਦੀ ਪੂਜਾ ਨਹੀਂ ਕਰਦਾ, ਸਤਿਗੁਰ ਕਹਿੰਦੇ ਨੇ ਜਿਹੜਾ ਇੱਕ ਜੋਤ ਨੂੰ ਪੂਜਦਾ ਹੈ। ਧਿਆਨ ਦੇਣਾ, ਜਾਗਤ ਜੋਤ ਜਪੈ ਨਿਸ ਬਾਸੁਰ। ਨਿਸ ਕਹਿੰਦੇ ਨੇ ਰਾਤ ਨੂੰ, ਬਾਸੁਰ ਦਾ ਮਤਲਬ ਹੁੰਦਾ ਦਿਨ। ਦਿਨ ਤੇ ਰਾਤ ਇੱਕ ਅਕਾਲ ਪੁਰਖ ਰੂਪੀ ਜੋਤ ਨੂੰ ਜਿਹੜਾ ਜਪਦਾ ਹੈ, ਜਪੈ ਆਖਿਆ ਧਿਆਉਣਾ, ਜਪਣ ਦਾ ਮਤਲਬ ਹੈ ਚੇਤੇ ਕਰਨਾ, ਧਿਆਉਣਾ, ਇੱਕ ਅਕਾਲ ਪੁਰਖ ਦੇ ਗੁਣਾਂ ਨੂੰ ਧਿਆਉਣਾ। ਕਿਹੜੇ ਗੁਣ? ਮੇਰੇ ਸਤਿਗੁਰ ਨੇ ਉਹ ਗੁਣ ਬਾਣੀ ਵਿੱਚ ਸਾਨੂੰ ਦਿੱਤੇ ਨੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਬਾਦਸ਼ਾਹ ਕਹਿੰਦੇ ਨੇ ਤਾਂ ਮਿਲੇਗਾ ਜੇ ਗੁਰੂ ਦੀ ਕਿਰਪਾ ਤੱਕ ਪਹੁੰਚੇਗਾ। ਇਹ ਨੇ ਕਰਤੇ ਦੇ ਗੁਣ, ਇਹਨਾਂ ਨੂੰ ਜਪਣਾ। ਸਤਿਗੁਰ ਕਹਿੰਦੇ ਨੇ ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ। ਇੱਕ ਤੋਂ ਬਿਨਾ ਦਾਤਾ ਜੀ ਕਹਿੰਦੇ ਨੇ ਕਿਸੇ ਹੋਰ ਦਾ ਧਿਆਨ ਮਨ ਵਿੱਚ ਨਹੀਂ ਰੱਖਦਾ ਖਾਲਸਾ। ਜਿਹੜਾ ਗੁਰਦੁਆਰੇ ਵੀ ਆ ਜਾਏ, ਜਿਹੜਾ ਕਿਸੇ ਪਖੰਡੀ ਦੇ ਡੇਰੇ ਤੇ ਵੀ ਚਲਾ ਜਾਏ, ਜਿਹੜਾ ਮੰਦਰਾਂ ਦੇ ਵਿੱਚ ਵੀ ਟੱਲ ਖੜਕਾਏ, ਜਿਹੜਾ ਕਬਰਾਂ ਨੂੰ ਵੀ ਪੂਜ ਲਏ, ਦਾਤਾ ਜੀ ਕਹਿੰਦੇ ਨੇ ਉਹ ਖਾਲਸਾ ਨਹੀਂ ਹੋ ਸਕਦਾ। ਚੇਤੇ ਰੱਖਿਓ, ਬੜੀ ਸਪਸ਼ਟ ਡੈਫੀਨੇਸ਼ਨ ਹੈ ਜਿਹੜੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਦਿੱਤੀ ਹੈ। ਕੋਈ ਸਤਿਗੁਰ ਕਹਿੰਦੇ ਨੇ ਉਸ ਜੇ ਕੋਈ ਆਖੇ ਵੀ ਨਹੀਂ ਮੈਂ ਅੰਮ੍ਰਿਤ ਛਕ ਲਿਆ, ਮੈਂ ਗੁਰੂ ਵਾਲਾ ਬਣ ਗਿਆ ਤੇ ਮੈਨੂੰ ਆਜ਼ਾਦੀ ਏ, ਦਾਤਾ ਜੀ ਕਹਿੰਦੇ ਨੇ ਕਿਸੇ ਦੇ ਨਾਲ ਸੰਸਾਰ ਦੇ ਅੰਦਰ ਭਾਵੇਂ ਕੋਈ ਕਿੰਨਾ ਵੀ ਸਗਾ ਹੈ, ਮੇਰੇ ਦਾਤਾ ਜੀ ਨੇ ਤੇ ਆਪਣੇ ਪੁੱਤਰ ਨੂੰ ਨਹੀਂ ਬਖਸ਼ਿਆ। ਚੇਤੇ ਰੱਖਿਓ, ਆਪਣੇ ਪੁੱਤਰ ਨੂੰ। ਗੁਰੂ ਹਰਰਾਏ ਸਾਹਿਬ ਜੀ ਦਾ ਜੀਵਨ ਪੜ੍ਹਦੇ ਹੋ ਨਾ ਤੁਸੀਂ, ਬਾਬਾ ਰਾਮ ਰਾਏ ਜੀ ਦਾ ਕਨਸੈਪਟ ਤੁਸੀਂ ਪੜ੍ਹਿਆ ਉਹਨਾਂ ਦੇ ਜੀਵਨ ਵਿੱਚੋਂ। ਬਾਣੀ ਦਾ ਨਿਰਾਦਰ ਕਰਨ ਵਾਲੇ ਨੂੰ ਤੇ ਸਤਿਗੁਰ ਨੇ ਪੁੱਤਰ ਹੁੰਦਿਆਂ ਵੀ ਮੂੰਹ ਨਹੀਂ ਲਾਇਆ ਆਪਣੇ। ਤੇ ਧਿਆਨ ਦੇਣਾ ਅਸੀਂ ਕੀ ਚੀਜ਼ ਆ। ਦਾਤਾ ਜੀ ਕਹਿੰਦੇ ਨੇ ਨਹੀਂ, ਜੇ ਤੂੰ ਵਿਸਰਿਆ ਨਾ ਮਾਰਗ ਤੋਂ, ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ।
ਦਾਤਾ ਜੀ ਕਹਿੰਦੇ ਨੇ ਜਿਹਦੇ ਜੀਵਨ ਦੇ ਵਿੱਚ ਪੂਰਨ ਪ੍ਰੇਮ ਪ੍ਰਤੀਤ, ਸਤਿਗੁਰ ਤੇ ਉਸ ਅਕਾਲ ਪੁਰਖ ਤੇ ਪੂਰਨ ਪ੍ਰੇਮ ਬਣ ਗਿਆ, ਪ੍ਰਤੀਤ ਬਣ ਗਈ ਹੈ। ਤੇ ਨਾਲ ਸਤਿਗੁਰ ਕਹਿੰਦੇ ਨੇ ਗੋਰ ਮੜੀ ਮਠ ਭੂਲ ਨਾ ਮਾਨੈ। ਕਿਸੇ ਗੋਰ ਨੂੰ, ਕਬਰ ਨੂੰ ਨਹੀਂ ਮੰਨਦਾ, ਕਿਸੇ ਮੜੀ ਨੂੰ ਨਹੀਂ ਮੰਨਦਾ। ਦਾਤਾ ਜੀ ਕਹਿੰਦੇ ਨੇ ਗੋਰ ਮੜੀ ਮਠ ਭੂਲ ਨਾ ਮਾਨੈ, ਤੀਰਥ ਦਾਨ ਦਇਆ ਤਪ ਸੰਜਮ। ਤੀਰਥਾਂ ਤੇ ਜਾਣਾ, ਦਾਨ ਕਰਨਾ, ਧਰਮ ਦਾ ਮਜ਼ਹਬ ਦਾ ਮਾਨ ਲੈ ਕੇ ਵੀ ਨਹੀਂ ਮੈਂ ਦਾਨ ਕੀਤਾ ਹੈ। ਸਤਿਗੁਰ ਨੇ ਕਿਉਂਕਿ ਹਰ ਚੀਜ਼ ਲਈ ਸਾਨੂੰ ਬਾਣੀ ਦਾ ਓਟ ਆਸਰਾ ਦਿੱਤਾ ਹੈ, ਸਮਝ ਦਿੱਤੀ ਹੈ। ਸਾਹਿਬ ਕਹਿੰਦੇ ਨੇ ਦਾਨ ਵੀ ਕਰਨਾ ਤੇ ਅਕਲ ਨਾਲ ਕਰਨਾ ਹੈ। ਬੇਅਕਲੇ ਹੋ ਕੇ ਤੇ ਦਾਤਾ ਜੀ ਕਹਿੰਦੇ ਨੇ ਤੇਰਾ ਕੀਤਾ ਦਾਨ ਵੀ ਪ੍ਰਵਾਨ ਨਹੀਂ। ਅੱਖਾਂ ਖੋਲ ਕੇ ਕਰੀ ਜਿਹੜਾ ਵੀ ਕਰਮ ਕਰਨਾ ਹੈ, ਅੱਖਾਂ ਬੰਦ ਕਰਕੇ ਨਹੀਂ। ਦੇਖੀ ਤੇਰੀ ਦਿੱਤੀ ਹੋਈ ਰੱਬੀ ਦਾਤ ਜਿਹੜੀ ਰੱਬ ਨੇ ਤੈਨੂੰ ਦਿੱਤੀ ਹੈ, ਤੂੰ ਕਿਸੇ ਨੂੰ ਦੇ ਰਿਹਾ ਹੈ, ਦੇਖੀ ਤੇਰੀ ਉਹ ਦਿੱਤੀ ਹੋਈ ਚੀਜ਼ ਸਹੀ ਜਗ੍ਹਾ ਤੱਕ ਜਾ ਰਹੀ ਹੈ ਕਿ ਨਹੀਂ ਜਾ ਰਹੀ, ਅਕਲ ਦੇ ਨਾਲ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨ ਏਕ ਪਛਾਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੈ। ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨ ਏਕ ਪਛਾਨੈ। ਦਾਤਾ ਜੀ ਕਹਿੰਦੇ ਨੇ ਪੂਰਨ ਜੋਤ ਜਗੈ ਘਟ ਮੈਂ, ਜਿਹਦੇ ਅੰਦਰ ਆ ਜੋਤ ਜਗ ਗਈ ਹੈ ਪੂਰੀ, ਤਬ ਖਾਲਸ ਤਾਹੇ ਨਖਾਲਸ ਜਾਣੈ, ਤਾਂ ਉਹ ਖਾਲਸਾ ਹੈ। ਹੁਣ ਚੇਤੇ ਰੱਖਿਓ ਜਿਹੜਾ ਖਾਲਸ ਸ਼ਬਦ ਹੈ ਨਾ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਿਹੜਾ ਸਾਨੂੰ ਸ਼ਬਦ ਦਿੱਤਾ ਹੈ, ਇਸ ਖਾਲਸ ਦਾ ਮਤਲਬ ਕੀ ਹੈ? ਜਦੋਂ ਅਸੀਂ ਇਹਦੇ ਅਰਥ ਕਰਨੇ ਆ ਨਾ, ਖਾਲਸੇ ਸ਼ਬਦ ਦੇ ਅਰਥ ਕਰਨੇ ਆ, ਇਹ ਅਰਬੀ ਦਾ ਸ਼ਬਦ ਹੈ। ਇਹਦਾ ਮਤਲਬ ਹੁੰਦਾ ਹੈ ਜਿਹਦੇ ਅੰਦਰ ਕੋਈ ਮਿਲਾਵਟ ਨਹੀਂ। ਚੇਤੇ ਰੱਖਿਓ, ਜਿਹਦੇ ਅੰਦਰ ਕੋਈ ਮਿਲਾਵਟ ਨਹੀਂ। ਇਹ ਸ਼ਬਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੋਈ ਨਵਾਂ ਨਹੀਂ ਦਿੱਤਾ, ਇਹ ਵੀ ਚੇਤੇ ਰੱਖਣਾ ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ। ਇਹ ਸ਼ਬਦ ਰਾਖਵਾਂ ਸ਼ਬਦ ਸੀ, ਰਾਖਵਾਂ। ਜਿਵੇਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਆਖਿਆ ਨਾ ਵੀ ਤੁਸੀਂ ਸ਼ਸਤਰ ਸਜਾਓ, ਤੁਸੀਂ ਦਸਤਾਰਾਂ ਬੰਨੋ। ਦਸਤਾਰ ਆਪਣੇ ਸਿਰ ਤੇ ਬੰਨਣੀ ਰਾਖਵਾਂ ਕਰਨ ਸੀ। ਰਾਖਵਾਂ ਕਿੰਨਾਂ ਦੇ ਲਈ? ਜਾਂ ਤੇ ਦਸਤਾਰ ਬੰਨ ਸਕਦੇ ਸਨ ਰਾਜਪੂਤ ਰਾਜੇ, ਜਾਂ ਦਸਤਾਰ ਬੰਨ ਸਕਦੇ ਸਨ ਬਾਦਸ਼ਾਹ। ਕਿਸੇ ਤੀਜੇ ਬੰਦੇ ਨੂੰ ਦਸਤਾਰ ਬੰਨਣ ਦਾ ਹੱਕ ਨਹੀਂ ਸੀ ਹੈਗਾ ਸਮਾਜ ਦੇ ਅੰਦਰ। ਜਿਹੜੀ ਦਸਤਾਰ ਹੈ ਨਾ, ਉਹ ਕੋਈ ਛੋਟਾ ਮੋਟਾ ਸੰਸਾਰ ਦੇ ਅੰਦਰ ਕਰਮ ਨਹੀਂ ਸੀ ਵੀ ਕੋਈ ਦਸਤਾਰ ਸਜਾ ਲੈਣੀ, ਇਹ ਬੜੀ ਵੱਡੀ ਪ੍ਰਾਪਤੀ ਸੀ। ਇਹ ਜਾਂ ਤੇ ਕੋਈ ਬਾਦਸ਼ਾਹ ਬਣ ਸਕਦਾ ਸੀ ਜਾਂ ਕੋਈ ਰਾਜਪੂਤ ਰਾਜਾ ਬਣ ਸਕਦਾ ਸੀ। ਸਤਿਗੁਰ ਨੇ ਆਖਿਆ ਨਹੀਂ, ਮੇਰੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਜੁੜਨ ਵਾਲਾ ਹਰ ਸਿੱਖ ਆਪਣੇ ਸੀਸ ਤੇ ਦਸਤਾਰ ਸਜਾਏਗਾ। ਸਤਿਗੁਰ ਨੇ ਚੀਜ਼ ਦੇ ਦਿੱਤੀ ਨਾ ਸਾਨੂੰ, ਜਿਹੜੀ ਚੀਜ਼ ਇੱਕ ਰਾਖਵਾਂ ਕਰਨ ਸੀ। ਖਾਲਸਾ ਸ਼ਬਦ ਇੱਕ ਰਾਖਵਾਂ ਸ਼ਬਦ ਸੀ। ਧਿਆਨ ਦੇਣਾ, ਇਹ ਸ਼ਬਦ ਸਿਰਫ ਬਾਦਸ਼ਾਹ ਦੇ ਲਈ ਨਿਯਤ ਸੀ। ਤੁਸੀਂ ਕਹੋਗੇ ਜੀ ਉਹ ਕਿਵੇਂ? ਉਸ ਵੇਲੇ ਮੰਨ ਲਓ ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਔਰੰਗਜ਼ੇਬ ਦੇ ਕੋਲੋਂ ਇੱਕ ਬਾਦਸ਼ਾਹ ਦੇ ਕੋਲੋਂ ਇੱਕ ਟੁਕੜਾ ਹੁੰਦਾ ਸੀ ਜ਼ਮੀਨ ਦਾ, ਆਮ ਜ਼ਮੀਨ, ਉਹਦੇ ਉੱਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਹੱਕ ਆਪਣਾ ਜਮਾ ਸਕਦਾ ਸੀ, ਖੇਤੀ ਕਰ ਸਕਦਾ ਸੀ, ਆਪਣਾ ਰਾਖਵਾਂ ਕਰਨ ਕਾਇਮ ਕਰ ਸਕਦਾ ਸੀ। ਬਾਦਸ਼ਾਹ ਦੇ ਕੋਲੋਂ ਇੱਕ ਜ਼ਮੀਨ ਦਾ ਟੁਕੜਾ ਹੁੰਦਾ ਸੀ ਜਿਹਨੂੰ ਕਿਹਾ ਜਾਂਦਾ ਸੀ ਖਾਲਸ ਜ਼ਮੀਨ। ਉਸ ਟੁਕੜੇ ਤੇ ਹੱਕ ਹੁੰਦਾ ਸੀ ਸਿਰਫ ਬਾਦਸ਼ਾਹ ਦਾ, ਕਿਸੇ ਦੂਜੇ ਬੰਦੇ ਦਾ ਨਹੀਂ। ਉਸ ਟੁਕੜੇ ਦਾ ਜ਼ਮੀਨ ਦਾ ਕੀ ਕਰਨਾ ਹੈ, ਕਿਹਨੂੰ ਦੇਣੀ ਹੈ, ਕਿਹਦੇ ਕੋਲੋਂ ਕੀ ਲੈਣਾ ਉਹਦੇ ਬਦਲੇ ਵਿੱਚ, ਇਹ ਸਿੱਧੇ ਤੌਰ ਤੇ ਬਾਦਸ਼ਾਹ ਦੇ ਨਾਲ ਜੁੜੀ ਹੋਈ ਉਹ ਜ਼ਮੀਨ ਹੁੰਦੀ ਸੀ, ਉਹਨੂੰ ਕਹਿੰਦੇ ਸੀ ਖਾਲਸ ਜ਼ਮੀਨ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਖਾਲਸ ਤੋਂ ਸ਼ਬਦ ਦਿੱਤਾ ਹੈ ਸਾਨੂੰ ਖਾਲਸਾ। ਸਾਹਿਬ ਕਹਿੰਦੇ ਨੇ ਖਾਲਸਾ ਅਕਾਲ ਪੁਰਖ ਕੀ ਫੌਜ। ਦਾਤਾ ਜੀ ਕਹਿੰਦੇ ਨੇ ਇਹ ਖਾਲਸਾ ਵੀ ਜਿਹੜਾ ਖਾਲਸਾ ਅੱਜ ਮੈਂ ਸਿਰਜ ਕੇ ਜਾ ਰਿਹਾ, ਦਾਤਾ ਜੀ ਕਹਿੰਦੇ ਨੇ ਇਹ ਅਕਾਲ ਪੁਰਖ ਦੀ ਫੌਜ ਹੈ। ਇਹ ਜਿਵੇਂ ਟੁਕੜਾ ਜ਼ਮੀਨ ਦਾ ਉਹਦੇ ਉੱਤੇ ਬਾਦਸ਼ਾਹ ਦਾ ਹੱਕ ਹੁੰਦਾ ਸੀ ਨਾ, ਸਾਹਿਬ ਕਹਿੰਦੇ ਨੇ ਇਸ ਖਾਲਸੇ ਤੇ ਵੀ ਕਿਸੇ ਦੂਜੇ ਤੀਜੇ ਦਾ ਨਹੀਂ, ਇਹ ਵੀ ਸਿੱਧਾ ਮੇਰਾ ਖਾਲਸਾ ਅਕਾਲ ਨਾਲ ਜੁੜਿਆ ਹੋਇਆ। ਖਾਲਸਾ ਉਹੀ ਹੈ ਸਾਧ ਸੰਗਤ। ਐਵੇਂ ਨਾ ਰਖਾ ਕਿਰਪਾਨ ਪਾ ਕੇ ਦਸਤਾਰ ਬੰਨ੍ਹ ਕੇ ਕੋਈ ਥਾਂ ਥਾਂ ਤੇ ਭਟਕਦਾ ਫਿਰੇ ਤੇ ਆਪਣੇ ਆਪ ਨੂੰ ਆਖੇ ਖਾਲਸਾ, ਭੁਲੇਖਾ ਹੈ ਸਾਨੂੰ। ਜੇ ਸੰਸਾਰ ਦੇ ਅੰਦਰ ਸੱਚੇ ਹੁੰਦੇ ਨੇ ਤੇ ਸੰਸਾਰ ਦੇ ਅੰਦਰ ਕੱਚੇ ਵੀ ਹੁੰਦੇ ਨੇ, ਚੇਤੇ ਰੱਖਿਓ। ਦਸਤਾਰ ਬੰਨ੍ਹ ਕੇ ਜੋ ਮਰਜ਼ੀ ਕਰ ਲਓ ਉੱਪਰ ਦੀ ਕਿਰਪਾਨ ਪਾ ਕੇ, ਪਰ ਕਦੀ ਭੁਲੇਖਿਆਂ 'ਚ ਨਾ ਪਿਆ ਕਰੋ। ਫਲਾਣਾ ਦਸਤਾਰ ਬੰਨ੍ਹ ਕੇ, ਫਲਾਣਾ ਕਿਰਪਾਨ ਪਾ ਕੇ ਦੇਖੋ ਜੀ ਉੱਥੇ ਜਾਂਦਾ ਪਿਆ, ਉਹ ਕਰ ਰਿਹਾ। ਜਿਹੜਾ ਫਲਾਣਾ ਕਿਰਪਾਨ ਪਾ ਕੇ ਕਿਸੇ ਮੜ੍ਹੀ ਕਬਰ ਬਾਬਿਆਂ ਦੇ ਚਰਨਾਂ ਵਿੱਚ ਝੁਕਦਾ ਪਿਆ, ਉਹਨੂੰ ਖਾਲਸਾ ਕਹਿ ਹੀ ਨਹੀਂ ਸਕਦੇ, ਉਹ ਖਾਲਸਾ ਹੈ ਹੀ ਨਹੀਂ। ਖਾਲਸਾ ਤੇ ਉਹ ਹੈ ਸਿੱਧੇ ਤੌਰ ਤੇ। ਉੱਤੇ ਸਤਿਗੁਰੂ ਜੀ ਨੇ ਸਿੰਪਲ ਜਿਹਾ ਬਚਨ ਕਹਿ ਦਿੱਤਾ ਵੀ ਜਿਹਦੇ ਅੰਦਰ ਹੀ ਜੋਤ ਜਗ ਗਈ ਹੈ ਨਾ, ਸਾਹਿਬ ਕਹਿੰਦੇ ਨੇ ਤਬ ਖਾਲਸ ਤਾਹੇ ਨਿਖਾਲਸ ਜਾਣੇ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਅੱਜ ਦੇ ਦਿਨ ਸਾਹਿਬ ਨੇ ਭਰੀ ਸਭਾ ਦੇ ਵਿੱਚ ਸੀਸ ਦੀ ਮੰਗ ਕੀਤੀ। ਇੱਕ ਸੀਸ ਦੀ ਮੰਗ ਕੀਤੀ ਹੈ। ਬੜੇ ਢੰਗਾਂ ਦੇ ਨਾਲ ਇਤਿਹਾਸ ਨੂੰ ਤਰੋੜਿਆ ਜਾਂਦਾ ਹੈ ਪੇਸ਼ ਕਰਨ ਦੇ ਲਈ, ਮਸਾਲੇ ਲਾ ਲਾ ਕੇ। ਸਤਿਗੁਰ ਨੇ ਸਿਰ ਮੰਗਿਆ, ਦਾਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹੁਕਮ ਕੀਤਾ ਮੈਨੂੰ ਸੀਸ ਚਾਹੀਦਾ ਹੈ। ਇੱਕ ਵਾਰ ਬੋਲੇ, ਸਾਰੇ ਪਾਸੇ ਚੁੱਪ ਛਾ ਗਈ। ਫਿਰ ਦੂਜੀ ਵਾਰ ਬੋਲੇ, ਕੋਈ ਅੱਗੇ ਨਹੀਂ ਆਇਆ। ਤੀਜੀ ਵਾਰ ਬੋਲੇ ਭਾਈ ਦਇਆ ਸਿੰਘ ਨਹੀਂ। ਧਿਆਨ ਦੇਣਾ, ਇਹ ਉਹ ਵੇਲਾ ਹੈ 1699 ਦੀ ਵਿਸਾਖੀ। ਇਸ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪ ਕਿੰਨੀਆਂ ਜੰਗਾਂ ਲੜ ਚੁੱਕੇ ਨੇ। ਉਹਨਾਂ ਜੰਗਾਂ ਦੇ ਵਿੱਚ ਨਦੌਣ ਦੀ ਜੰਗ ਲੜ ਚੁੱਕੇ ਨੇ ਸਤਿਗੁਰੂ ਜੀ, ਭੰਗਾਨੀ ਦਾ ਯੁੱਧ ਹੋ ਚੁੱਕਾ ਇਸ ਤੋਂ ਪਹਿਲਾਂ। ਇਸ ਤੋਂ ਪਹਿਲਾਂ ਅੰਮ੍ਰਿਤਸਰ ਦੀ ਲੜਾਈ ਇੱਕ, ਮਾਫ ਕਰਨਾ, ਅਨੰਦਪੁਰ ਸਾਹਿਬ ਜੀ ਦੀ ਇੱਕ ਲੜਾਈ ਹੋ ਚੁੱਕੀ ਹੈ। ਉਹਨਾਂ ਲੜਾਈਆਂ ਦੇ ਵਿੱਚ ਜੂਝਣ ਵਾਲਾ ਖਾਲਸਾ ਗੁਰੂ ਕੇ ਸਿੰਘ ਅੱਗੇ ਹੋ ਕੇ ਆਪਣਾ ਆਪਾ ਗੁਰੂ ਤੋਂ ਵਾਰਦੇ ਰਹੇ ਨੇ। 1675 ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਵੇਲੇ ਗੁਰੂ ਕੇ ਤਿੰਨ ਲਾਲ ਸਤਿਗੁਰ ਦੇ ਨਾਲ ਗੁਰੂ ਤੋਂ ਪਹਿਲਾਂ ਸ਼ਹੀਦ ਹੁੰਦੇ ਨੇ। ਇਸ ਕਰਕੇ ਜਦੋਂ ਗੁਰੂ ਸਾਹਿਬ ਜੀ ਨੇ ਸੀਸ ਦੀ ਮੰਗ ਕੀਤੀ, ਹੁਕਮ ਨਹੀਂ ਕੀਤਾ। ਹੁਕਮ ਕਰਨਾ ਹੁੰਦਾ ਤੇ ਸਤਿਗੁਰੂ ਜੀ ਕਹਿ ਦਿੰਦੇ, ਫਲਾਣੇ ਸਿੰਘਾ ਮੈਨੂੰ ਤੇਰਾ ਸਿਰ ਚਾਹੀਦਾ ਹੈ। ਸਤਿਗੁਰ ਨੇ ਮੰਗਿਆ ਏ। ਦਾਤਾ ਜੀ ਕਹਿੰਦੇ ਨੇ ਮੈਨੂੰ ਇੱਕ ਸੀਸ ਦੀ ਮੰਗ ਹੈ। ਤੇ ਸਤਿਗੁਰ ਪਾਤਸ਼ਾਹ ਜੀ ਦੇ ਇੰਨੇ ਸ਼ਬਦ ਬੋਲਣ ਦੀ ਦੇਰ ਸੀ, ਭਾਈ ਦਇਆ ਸਿੰਘ ਜੀ ਸਭ ਤੋਂ ਪਹਿਲਾਂ ਖੜੇ ਹੋਏ, ਫਿਰ ਭਾਈ ਧਰਮ ਸਿੰਘ ਜੀ, ਫਿਰ ਭਾਈ ਹਿੰਮਤ ਸਿੰਘ ਜੀ, ਫਿਰ ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਮੇਰੇ ਸਤਿਗੁਰ ਨੇ ਨਾ ਬੜੀ ਤਰਤੀਬ ਦੇ ਨਾਲ, ਮਾਨੋ ਮੇਰੇ ਦਾਤਾਰ ਪਿਤਾ ਜੀ ਨੇ ਨਾ ਇੱਕ ਸੰਸਾਰ ਨੂੰ ਸੇਧ ਦੇਣ ਦੇ ਲਈ ਵੀ ਜੇ ਤੂੰ ਸੱਚ ਵਿੱਚ ਖਾਲਸਾ ਬਣਨਾ ਨਾ, ਆ ਪੰਜ ਗੁਣ ਤੇਰੇ ਅੰਦਰ ਹੋਣੇ ਬੜੇ ਜ਼ਰੂਰੀ ਨੇ। ਸਭ ਤੋਂ ਪਹਿਲਾਂ ਦਇਆ। ਜੇ ਤੇਰੇ ਅੰਦਰ ਦਇਆ ਨਹੀਂ, ਤੂੰ ਧਰਮੀ ਨਹੀਂ ਹੋ ਸਕਦਾ। ਦਇਆ ਆਏਗੀ ਤੇ ਤੂੰ ਧਰਮੀ ਬਣੇਗਾ। ਸਤਿਗੁਰ ਨੇ ਤੇ ਮੁਸਲਮਾਨ ਨੂੰ ਕਿਹਾ ਹੈ, ਬਾਣੀ ਪੜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ, ਪਾਤਸ਼ਾਹ ਜੀ ਕਹਿੰਦੇ ਨੇ ਮੁਸਲਮਾਨ ਬਣਨਾ ਏ ਤੇ ਪਹਿਲਾਂ ਆਪਣੇ ਦਿਲ ਨੂੰ ਮੋਮ ਵਰਗਾ ਬਣਾ, ਮੁਸਲਮਾਨ ਮੋਮ ਦਿਲ ਹੋਵੇ। ਪਾਤਸ਼ਾਹ ਕਹਿੰਦੇ ਨੇ ਜਿਹੜਾ ਮੁਸਲਮਾਨ ਹੈ ਨਾ, ਉਹ ਮੋਮ ਦਿਲ ਹੋਵੇ, ਉਹਦਾ ਦਿਲ ਮੋਮ ਦੀ ਤਰ੍ਹਾਂ ਹੋਣਾ ਚਾਹੀਦਾ ਹੈ। ਤੇ ਮੈਨੂੰ ਮਾਫ ਕਰਨਾ, ਜੇ ਸਿਰਫ ਕੁਰਾਨ ਨੂੰ ਸਿਜਦੇ ਕੀਤੇ ਔਰੰਗਜ਼ੇਬ ਵਰਗਿਆਂ ਨੇ, ਉਹਨਾਂ ਨੇ ਸੰਸਾਰ ਤੇ ਬੰਦੇ ਨੂੰ ਬੰਦਾ ਨਹੀਂ ਸਮਝਿਆ, ਕਿੰਨੀ ਕਤਲੋਗਾਰਤ ਕੀਤੀ, ਪਰ ਉਹਨੂੰ ਧਰਮੀ ਥੋੜਾ ਕੋਈ। ਸਤਿਗੁਰ ਨੇ ਆਖਿਆ ਤੂੰ ਧਰਮੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜ਼ਫਰਨਾਮੇ ਦੇ ਅੰਦਰ ਆਖਿਆ, ਨਾ ਜ਼ੇਬਤ ਤੁਰਾ ਨਾਮੇ ਔਰੰਗਜ਼ੇਬ ਕਿ ਔਰੰਗਜ਼ੇਬਾ ਨਿਆਇ ਫਰੇਬ। ਔਰੰਗਜ਼ੇਬ ਤੇਰਾ ਨਾਮ ਬੜਾ ਪਿਆਰਾ ਹੈ, ਤੇਰੇ ਨਾਮ ਦਾ ਮਤਲਬ ਹੈ ਤਖਤ ਦੀ ਸ਼ੋਭਾ, ਪਰ ਸੱਚ ਇਹ ਹੈ ਤੂੰ ਤਖਤ ਦੀ ਸ਼ੋਭਾ ਨਹੀਂ, ਤੂੰ ਸੰਸਾਰ ਤੇ ਸਭ ਤੋਂ ਵੱਡਾ ਫਰੇਬੀ ਏ। ਤੂੰ ਤੇ ਆਪਣੇ ਧਰਮ ਦੇ ਨਾਲ ਵੀ ਫਰੇਬ ਕੀਤਾ, ਤੂੰ ਧਰਮੀ ਹੋ ਹੀ ਨਹੀਂ ਸਕਦਾ, ਤੂੰ ਮੇਰੀ ਨਿਗਾਹ ਵਿੱਚ ਫਰੇਬੀ ਹੈ। ਨਾ ਜ਼ੇਬਤ ਤੁਰਾ ਨਾਮੇ ਔਰੰਗਜ਼ੇਬ ਕਿ ਔਰੰਗਜ਼ੇਬਾ ਨਿਆਇ ਫਰੇਬ। ਇਹ ਬਚਨ ਕਹਿਣ ਦੀ ਹਿੰਮਤ ਹੈ ਕਿਸੇ ਕੋਲੋਂ? ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲੋਂ। ਸਤਿਗੁਰ ਨੇ ਇਸੇ ਕਰਕੇ ਪੰਜ ਗੁਣ ਦਿੱਤੇ ਨੇ ਖਾਲਸੇ ਨੂੰ, ਦਇਆ ਦਾ, ਧਰਮ ਦਾ, ਹਿੰਮਤ ਦਾ, ਦ੍ਰਿੜਤਾ ਦਾ ਤੇ ਫਿਰ ਸਾਹਿਬੀ।
ਐਵੇਂ ਨਹੀਂ ਮਿਲਦੀਆਂ। ਸਤਿਗੁਰ ਨੇ ਮਾਨੋ ਇਹ ਪੰਜ ਗੁਣ ਆਪਣੇ ਖਾਲਸੇ ਦੇ ਅੰਦਰ ਭਰੇ ਨੇ। ਇਹਨਾਂ ਪੰਜਾਂ ਗੁਣਾਂ ਨੂੰ ਅਖਤਿਆਰ ਕਰਨ ਵਾਲਾ ਖਾਲਸਾ ਹੈ। ਔਰ ਉਸ ਖਾਲਸੇ ਨੂੰ ਮੇਰੇ ਸਤਿਗੁਰ ਪਾਤਸ਼ਾਹ ਜੀ ਨੇ ਅੰਮ੍ਰਿਤ ਦੀ ਦਾਤ ਦੇ ਕੇ ਆਪ ਦਾਤਾਰ ਪਿਤਾ ਜੀ ਨੇ ਆਪਣੇ ਹੱਥ ਜੋੜ ਕੇ ਖਾਲਸੇ ਦੇ ਅੱਗੇ ਬਚਨ ਕਿਹਾ ਸੀ, ਅੰਮ੍ਰਿਤ ਛਕਾਓ ਮੋਹਿ ਜੈਸੇ ਤੁਮ ਲੀਨੋ, ਮੈਨੂੰ ਵੀ ਉਵੇਂ ਅੰਮ੍ਰਿਤ ਛਕਾਓ ਜਿਵੇਂ ਤੁਸੀਂ ਅੰਮ੍ਰਿਤ ਦੀ ਪ੍ਰਾਪਤੀ ਕੀਤੀ ਹੈ। ਸੋ ਦੋ ਦਾਤਾਂ ਸਤਿਗੁਰ ਨੇ ਸਾਨੂੰ ਬਾਣੀ ਰਾਹੀਂ ਬਖਸ਼ੀਆਂ ਨੇ। ਅੰਮ੍ਰਿਤ ਦੀ ਦਾਤ, ਇਹ ਅੰਮ੍ਰਿਤ ਬਾਣੀ ਜੋ ਸਾਡੇ ਅੰਦਰੋਂ ਪੈਦਾ ਹੋਣੀ, ਬਾਹਰੀ ਰਹਿਤ ਜੋ ਸਤਿਗੁਰ ਨੇ ਅੰਮ੍ਰਿਤ ਦੇ ਰੂਪ ਵਿੱਚ ਸਾਨੂੰ ਦਿੱਤੀ ਹੈ, ਇਹਨਾਂ ਦੋਨਾਂ ਨੂੰ ਦ੍ਰਿੜ ਕਰਕੇ ਹੀ ਖਾਲਸਾ ਬਣਿਆ ਜਾ ਸਕਦਾ ਹੈ। ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਨੇ, ਦਾਤਾਰ ਪਿਤਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਅੱਜ ਦੇ ਦਿਨ ਸਾਡੇ ਸਾਰਿਆਂ ਦੇ ਉੱਪਰ ਕੀਤੀਆਂ ਨੇ। ਅਰਦਾਸ ਕਰੀਏ, ਇਹ ਨਾ ਕਹੀਏ ਵੀ ਨਹੀਂ ਮੈਨੂੰ ਜ਼ਰੂਰਤ ਨਹੀਂ, ਮੈਂ ਮਨ ਕਰਕੇ ਬੜਾ ਸੁੱਚਾ, ਮਨ ਕਰਕੇ ਬੜਾ ਪਵਿੱਤਰ ਹਾਂ। ਜੇ ਇਹ ਗੱਲਾਂ ਨੇ ਫਿਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਨੂੰ ਕਿੱਥੇ ਰੱਖਾਂਗੇ ਫਿਰ ਅਸੀਂ? ਨਹੀਂ ਸਾਧ ਸੰਗਤ, ਇਹ ਮਰਿਆਦਾ ਹੈ, ਇਹ ਨਿਯਮਾਵਲੀ ਹੈ ਜਿਹੜੀ ਸਤਿਗੁਰ ਨੇ ਸਾਨੂੰ ਦਿੱਤੀ ਹੈ। ਜੇ ਇਹਦੇ ਵਿੱਚ ਬੱਝਾਂਗੇ ਤੇ ਮੇਰੇ ਤਾਤਾ ਜੀ ਕਹਿੰਦੇ ਨੇ ਫਿਰ ਖਾਲਸਾ ਮੇਰੋ ਰੂਪ ਹੈ, ਆਮ ਨਹੀਂ ਆਖਿਆ, ਖਾਸ ਆਖਿਆ। ਖਾਸ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਦੀਵਾਨ।